ਬਾਦਲ ਸਰਕਾਰ ਵੋਟਾਂ ਦੀ ਖੇਤੀ ਕਰਨ ਲਈ ਭੁੱਲਰ ਦੀ ਜੇਲ੍ਹ ਸ਼ਿਫਟ ਕਰ ਰਹੀ ਹੈ, ਇਲਜ਼ਾਮ congress ਲਗਾਤਾਰ ਲਗਾ ਰਹੀ ਹੈ। davinderpal singh bhullar ਨੂੰ ਦਿੱਲੀ ਦੀ ਤਿਹਾੜ ਜੇਲ੍ਹ ਸ਼ਿਫਟ ਕਰਨ ਤੇ ਸਿਆਸਤ ਤੇਜ਼ ਹੋ ਗਈ ਹੈ। akali dal ਨੇ congress ਦੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ ਤੇ ਕਿਹਾ ਕਿ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੋ ਰਹੀ ਹੈ ਸਾਰੀ ਪ੍ਰਕਿਰਿਆ।
ਬੜੀ ਹੈਰਾਨਗੀ ਦੀ ਗੱਲ ਹੈ ਕਿ ਕੁਝ ਪਾਰਟੀਆਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਅੱਗੇ ਵੀ ਫਿਰਕਾ ਪ੍ਰਸਤੀ ਦੀਆਂ ਗੱਲਾਂ ਕਰਕੇ ਜਾਂ ਕੁਝ ਇਹੋ ਜਿਹੀਆਂ ਕੌੜੀਆਂ ਗੱਲਾਂ ਕੀਤੀਆਂ ਜਿਹਦੇ ਕਰਕੇ ਪੰਜਾਬ ਦੇ ਹਾਲਾਤ ਖਰਾਬ ਹੋਏ ਸੀ, ਔਰ ਅੱਜ ਫਿਰ ਪ੍ਰੋਫੈਸਰ davinderpal singh bhullar ਜਿਹੜੇ ਲੰਬੇ ਸਮੇਂ ਤੋਂ ਤੇਈ ਚੌਵੀ ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਨੇ ਔਰ ਜਿਨ੍ਹਾਂ ਦੀ ਇਸ ਵੇਲੇ ਮਾਨਸਿਕ ਹਾਲਤ ਵੀ ਜਿਹੜੀ ਹੈ ਉਹ ਮਾਨਸਿਕ ਤੌਰ ਤੇ ਕਮਜ਼ੋਰ ਹੋ ਚੁੱਕੇ ਨੇ, ਰੋਗੀ ਬਣ ਚੁੱਕੇ ਨੇ, ਉਹਨਾਂ ਦੀ ਜਿਹੜੀ ਆ ਇੱਕ ਕਾਨੂੰਨ ਦੇ ਤਹਿਤ ਇੱਕ ਕਾਨੂੰਨੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਜਿਹੜੀ ਉਹਨਾਂ ਦੀ ਤਿਹਾੜ ਤੋਂ ਜਿਹੜੀ ਅੰਮ੍ਰਿਤਸਰ ਜੇਲ੍ਹ ਜਿਹੜੀ ਹੈ ਸ਼ਿਫਟ ਕੀਤੀ ਜਾ ਰਹੀ, ਉਹਦੇ ਤੇ ਵੀ ਕਿੰਤੂ ਪਰੰਤੂ ਤੇ ਕਈ ਤਰ੍ਹਾਂ ਦੇ ਵਵੇਲੇ ਜਿਹੜੇ ਆ ਸਵਾਲ ਖੜੇ ਕੀਤੇ ਜਾ ਰਹੇ, ਬੜੇ ਦੁੱਖ ਦੀ ਗੱਲ ਹੈ। ਸ਼੍ਰੋਮਣੀ akali dal ਨੇ ਜਾਂ ਪੰਜਾਬ ਸਰਕਾਰ ਨੇ ਕੋਈ ਸਿਆਸੀ ਲਾਹਾ ਲੈਣ ਦੀ ਖਾਤਰ ਨਹੀਂ ਕੀਤਾ। ਇਹ ਸਰਕਾਰਾਂ ਦਾ ਫਰਜ਼ ਬਣਦਾ ਹੈ ਔਰ ਜਿੱਥੇ ਉਹ ਇੱਕ ਸਜ਼ਾ ਯਾਫਤਾ ਨੇ, ਉਹਨਾਂ ਦੀ ਮਾਨਸਿਕ ਅਵਸਥਾ ਦੇਖ ਕੇ, ਉਹਨਾਂ ਦੇ ਪਰਿਵਾਰ ਦੀਆਂ ਪਰੇਸ਼ਾਨੀਆਂ ਦੇਖ ਕੇ ਸਰਕਾਰ ਨੂੰ ਉਹਨਾਂ ਨਾਲ ਔਰ ਸ਼੍ਰੋਮਣੀ akali dal ਨੂੰ ਹਮਦਰਦੀ ਵੀ ਹੈ, ਤੇ ਉਸ ਹਮਦਰਦੀ ਕਰਕੇ ਔਰ ਉਹਨਾਂ ਦੀ ਜਿਹੜੀ ਆ ਕਾਨੂੰਨ ਦੇ ਵਿੱਚ ਜਿਹੜੀ ਆ ਜਿਹੜੀ ਉਹਨਾਂ ਦੀ ਡਿਮਾਂਡ ਹੈ, ਜਿਹੜੀ ਉਹਨਾਂ ਦੀ ਮੰਗ ਹੈ ਕਿ ਪ੍ਰੋਫੈਸਰ davinderpal singh bhullar ਨੂੰ ਜਿਹੜਾ ਹੈ ਅੰਮ੍ਰਿਤਸਰ ਤਬਦੀਲ ਕੀਤਾ ਜਾਵੇ, ਉਹ ਸਾਰਾ ਕੁਝ ਵਿਚਾਰਨ ਤੋਂ ਬਾਅਦ ਹੀ ਉਹਨਾਂ ਨੂੰ ਕੀਤਾ ਗਿਆ। ਔਰ ਮੇਰੀ ਤੇ ਜਿਹੜੇ ਜਿਹੜੇ ਵੀ ਆਗੂ ਔਰ ਖਾਸ ਕਰਕੇ congress ਜਿਹਨੇ ਅਜੇ ਵੀ ਨਹੀਂ ਸਭ ਕੁਝ ਸਿੱਖਿਆ ਕਿ ਜੋ ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਉਸ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ ਗੱਲਾਂ ਕਰਦੇ ਨੇ ਜਿਹਦੇ ਨਾਲ ਪੰਜਾਬ ਦੇ ਹਾਲਾਤ ਖਰਾਬ ਹੋਏ, ਅੱਜ ਉਹਨਾਂ ਤੋਂ ਬਾਜ਼ ਆਉਣ, ਸਬਕ ਸਿੱਖਣ ਤੇ ਸਿੱਖਾਂ ਦੀ ਮਾਨਸਿਕਤਾ ਨੂੰ ਪਛਾਣਨ ਦੀ ਕੋਸ਼ਿਸ਼ ਕਰਨ ਔਰ ਜਿਹਦੇ ਨਾਲ ਜਿਹੜੇ ਹੈ ਸਿੱਖਾਂ ਦੇ ਜਿਹੜੇ ਜ਼ਖਮਾਂ ਦੇ ਉੱਤੇ ਥੋੜਾ ਬਹੁਤਾ ਜਿਹੜਾ ਆ ਉਹ ਜਿਹੜੇ ਪਾ ਸਕਣ।